ਟਰੱਕ ਯੂਨੀਅਨ ਭਵਾਨੀਗੜ੍ਹ ਦੇ ਧਿਆਨ ਵਿੱਚ ਆਇਆ ਹੈ ਕਿ ਮਿਤੀ ਬਾਰਾਂ ਤਿੰਨ ਪੱਚੀ ਨੂੰ ਤੁਹਾਡੇ ਵੱਲੋਂ ਆਪਣੇ ਕੁਝ ਸਾਥੀਆਂ, ਕਮੇਟੀ ਮੈਂਬਰਾਂ ਸਮੇਤ ਪ੍ਰੈਸ ਕਾਨ ਪ੍ਰੈਸ ਕਲੱਬ ਸੈਕਟਰ ਸਤਾਈ ਚੰਡੀਗੜ੍ਹ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਵਿੱਚ ਤੁਹਾਡੀ ਜਿਸ ਵਿੱਚ ਤੁਸੀਂ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਪਿਛਲੇ ਪ੍ਰਧਾਨਾਂ ਅਤੇ ਕਮੇਟੀ ਮੈਂਬਰਾਂ ਦੀ ਕਾਰ ਕਾਰਜ ਪ੍ਰਣਾਲੀ ਵਿਰੁੱਧ ਝੂਠੇ, ਬੇਤੁਕੇ ਅਤੇ ਬੇਬੁਨਿਆਦ ਦੋਸ਼ ਲਗਾਏ ਸਨ। ਤੁਹਾਡੇ ਵੱਲੋਂ ਲਗਾਏ ਗਏ ਇਹਨਾਂ ਦੋਸ਼ਾਂ ਨੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਅਕਸਰ ਨੂੰ ਪੰਜਾਬ ਦੀਆਂ ਹੋਰ ਟਰੱਕ ਯੂਨੀਅਨਾਂ ਦੀਆਂ ਅਤੇ ਆਮ ਲੋਕਾਂ ਦੀਆਂ ਨਜ਼ਰਾਂ ਵਿੱਚ ਖਰਾਬ ਕੀਤਾ ਹੈ। ਤੁਸੀਂ ਪੀਟੀਸੀ ਪੰਜਾਬ ਚੈਨਲ ਨੂੰ ਮੁੜ ਇੱਕ ਇੰਟਰਵਿਊ ਦੇ ਕੇ ਭਵਾਨੀਗੜ੍ਹ ਦੀ ਕਮੇਟੀ ਟਰੱਕ ਯੂਨੀਅਨ ਦੀ ਕਾਰਜ ਪ੍ਰਣਾਲੀ ਵਿਰੁੱਧ ਬਿਨਾਂ ਕਿਸੇ ਤੱਥ ਅਤੇ ਸਬੂਤ ਦੇ ਝੂਠੇ, ਬੇਬੁਨਿਆਦ ਦੋਸ਼ ਲਗਾਏ ਹਨ, ਜੋ ਕਿ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ ਤੇ ਵੀ ਤੁਸੀਂ ਦੋਸ਼ ਲਗਾਇਆ ਹੈ ਕਿ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨੇ ਡੇਢ ਮਹੀਨੇ ਵਿੱਚ ਹਰ ਰਜਿਸਟਰਡ ਟਰੱਕ ਆਪਰੇਟਰ ਅਤੇ ਇੱਕ ਪੁਆਇੰਟ ਤੀਹ ਰੁਪਏ ਪ੍ਰਤੀ ਸੌ ਸੌ ਰੁਪਏ ਦੇ ਹਿਸਾਬ ਨਾਲ ਵਸੂਲ ਕੇ ਸਤਾਰਾਂ ਲੱਖ ਰੁਪਏ ਦਾ ਘਪਲਾ ਕੀਤਾ ਹੈ। ਦੂਜੇ ਨੰਬਰ ਤੇ ਗੁੰਡਾ ਟੈਕਸ ਵਜੋਂ ਦੋ ਸੌ ਰੁਪਏ ਪ੍ਰਤੀ ਵਾਹਨ ਵਸੂਲ ਕੇ ਸੱਤ ਮਹੀਨਿਆਂ ਵਿੱਚ ਚਾਰ ਪੁਆਇੰਟ ਸੱਠ ਲੱਖ ਰੁਪਏ ਦਾ ਘਪਲਾ ਕੀਤਾ ਹੈ। ਤੀਜੇ ਨੰਬਰ ਤੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਵਾਹਨ ਦੀ ਨਵੀਂ ਰਜਿਸਟ੍ਰੇਸ਼ਨ ਲਈ ਪੰਜਾਹ ਹਜ਼ਾਰ ਰੁਪਏ ਪ੍ਰਤੀ ਵਾਹਨ ਵਸੂਲੇ ਹਨ। ਚੌਥੇ ਨੰਬਰ ਤੇ ਵੀ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਕੰਟੇਨਰਾਂ ਦਾ ਟੈਂਡਰ ਚੌਦਾਂ ਲੱਖ ਰੁਪਏ ਵਿੱਚ ਕਿਸੇ ਤੀਜੇ ਵਿਅਕਤੀ ਨੂੰ ਦੇ ਕੇ ਘਪਲਾ ਕੀਤਾ ਹੈ। ਬੜੀ ਹੈਰਾਨੀ ਦੀ ਗੱਲ ਹੈ ਕਿ ਤੁਸੀਂ ਕਦੇ ਵੀ ਪਹਿਲਾਂ ਉਕਤ ਦੋਸ਼ਾਂ ਬਾਰੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨੂੰ ਸੂਚਿਤ ਨਹੀਂ ਕੀਤਾ ਅਤੇ ਨਾ ਹੀ ਵੱਖ-ਵੱਖ ਤਰੀਕਿਆਂ ਰਾਹੀਂ ਡੇਢ ਦੋ ਕਰੋੜ ਦੇ ਘਪਲੇ ਬਾਰੇ ਕਮੇਟੀ ਦੇ ਧਿਆਨ ਵਿੱਚ ਨਹੀਂ ਲਿਆਂਦਾ। ਤੁਹਾਡੇ ਵੱਲੋਂ ਗੈਰ ਜ਼ਿੰਮੇਵਾਰਾਨਾ ਬਿਆਨਾਂ ਤੇ ਬਿਨਾਂ ਕਿਸੇ ਤੱਥ ਦੇ ਪੀਟੀਸੀ ਚੈਨਲ ਨੂੰ ਇੰਟਰਵਿਊ ਦੇ ਕੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨੂੰ ਸਾਖ ਨੂੰ ਠੇਸ ਪਹੁੰਚੀ ਹੈ। ਅੱਜ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੀ ਕਮੇਟੀ ਦੀ ਆਪ ਆਪਤਕਾਲੀ ਮੀਟਿੰਗ ਤੁਹਾਡੇ ਵੱਲੋਂ ਕੀਤੇ ਬਿਆਨਾਂ ਅਤੇ ਤੁਹਾਡੇ ਵੱਲੋਂ ਦਿਖਾਏ ਗਏ ਗੈਰ ਜ਼ਿੰਮੇਵਾਰਾਨਾ ਰਵੱਈਏ ਬਾਰੇ ਵਿਚਾਰ ਕਰਨ ਲਈ ਬੁਲਾਈ ਗਈ। ਟਰੱਕ ਯੂਨੀਅਨ ਭਵਾਨੀਗੜ੍ਹ ਦੀ ਕਮੇਟੀ ਨੇ ਆਪਸ ਵਿੱਚ ਵਟਾਂਦਰੇ ਤੋਂ ਬਾਅਦ ਹੇਠ ਲਿਖੇ ਹੁਕਮ ਮਤੇ ਪਾਸ ਕੀਤੇ ਹਨ। ਇੱਕ ਤੇ ਤੁਹਾਨੂੰ ਮਨਜੀਤ ਸਿੰਘ ਅਤੇ ਗੁਰ ਗੁਰਮੀਤ ਸਿੰਘ ਦੋਨਾਂ ਨੂੰ ਸੋਲਾਂ ਤਿੰਨ ਪੱਚੀ ਤੋਂ ਟਰੱਕ ਯੂਨੀਅਨ ਭਵਾਨੀਗੜ੍ਹ ਦੀ ਮੈਂਬਰਸ਼ਿਪ ਅਤੇ ਮੈਂਬਰਸ਼ਿਪ ਤੋਂ ਮੁਅੱਤਲ ਕੀਤਾ ਗਿਆ ਹੈ। ਭਵਾਨੀ ਦੂਜੇ ਨੰਬਰ ਤੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨਾਲ ਤੁਹਾਡਾ ਰਜਿਸਟ੍ਰੇਸ਼ਨ ਸਾਰੇ ਵਾਹਨ ਨੂੰ ਕਿਸੇ ਵੀ ਤਰ੍ਹਾਂ ਦੇ ਵਪਾਰ ਅਤੇ ਆਵਾਜਾਈ ਕਰਨ ਤੋਂ ਰੋਕ ਦਿੱਤਾ ਗਿਆ ਹੈ। ਤੁਹਾਨੂੰ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਕੰਮਕਾਜ ਤੇ ਸਿੱਧੇ ਅਤੇ ਅਸਿੱਧੇ ਤੌਰ ਤੇ ਕਿਸੇ ਵੀ ਕਿਸਮ ਦਾ ਬਿਆਨ ਦੇਣ ਤੋਂ ਸਖਤ ਨਾਲ ਰੋਕਿਆ ਜਾਂਦਾ ਹੈ। ਹਾਲਾਂਕਿ ਜੇਕਰ ਤੁਸੀਂ ਟਰੱਕ ਯੂਨੀਅਨ ਭਵਾਨੀਗੜ੍ਹ ਵਿੱਚ ਟਰੱਕ ਆਪਰੇਟਰਾਂ ਵੱਲੋਂ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਦੋਵਾਂ ਨੂੰ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਕਮੇਟੀ ਮੈਂਬਰ ਅਤੇ ਸਮੂਹ ਆਪਰੇਟਰਾਂ ਲਿਖਤੀ ਰੂਪ ਵਿੱਚ ਬਿਨਾਂ ਸ਼ਰਤ ਮਾਫੀ ਮੰਗਣ ਆਖਰ ਮਾਫੀ ਮੰਗਣ ਤੇ ਮੌਕਾ ਦਿੱਤਾ ਜਾਂਦਾ ਹੈ। ਤੁਹਾਨੂੰ ਮਾਫੀਨਾਮਾ ਪ੍ਰਾਪਤ ਹੋਣ ਤੋਂ ਬਾਅਦ ਕਮੇਟੀ ਇਸ ਗੱਲ ਤੇ ਵਿਚਾਰ ਕਰੇਗੀ ਤੁਹਾਨੂੰ ਮੈਂਬਰਸ਼ਿਪਾਂ ਬਹਾਲ ਕੀਤੀਆਂ ਜਾਵੇ ਜਾਂ ਨਹੀਂ। ਕਮੇਟੀ ਦਾ ਫੈਸਲਾ ਅੰਤਮ ਹੋਵੇਗਾ। ਅੰਤਮ ਹੋਵੇਗਾ।
ਉੱਥੇ ਨਾਰੇ ਦੀ ਵਜ੍ਹਾ ਉੱਥੇ ਉੱਧਰ ਆ ਕੇ ਹਿਸਾਬ ਲੈਂਦੇ, ਤੁਹਾਨੂੰ ਨਾਰੇ ਲਾਉਣ ਨੂੰ ਕਿਹਨੇ ਕਿਹਾ ਸੀ?
ਸਾਖ ਨੂੰ ਠੇਸ ਪਹੁੰਚੀ ਹੈ। ਅੱਜ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੀ ਕਮੇਟੀ ਦੀ ਆਪ ਆਪਤਕਾਲੀ ਮੀਟਿੰਗ ਤੁਹਾਡੇ ਵੱਲੋਂ ਕੀਤੇ ਬਿਆਨਾਂ ਅਤੇ ਤੁਹਾਡੇ ਵੱਲੋਂ ਦਿਖਾਏ ਗਏ ਗੈਰ ਜ਼ਿੰਮੇਵਾਰਾਨਾ ਵਤੀਰੇ ਬਾਰੇ ਵਿਚਾਰ ਕਰਨ ਲਈ ਬੁਲਾਈ ਗਈ। ਟਰੱਕ ਯੂਨੀਅਨ ਭਵਾਨੀਗੜ੍ਹ ਦੀ ਕਮੇਟੀ ਨੇ ਆਪਸ ਵਿੱਚ ਵਟਾਂਦਰੇ ਤੋਂ ਬਾਅਦ ਹੇਠ ਲਿਖੇ ਹੁਕਮ ਮਤੇ ਪਾਸ ਕੀਤੇ ਹਨ। ਇੱਕ ਤੇ ਤੁਹਾਨੂੰ ਮਨਜੀਤ ਸਿੰਘ ਅਤੇ ਗੁਰ ਗੁਰਮੀਤ ਸਿੰਘ ਦੋਨਾਂ ਨੂੰ ਗਏ ਇਹਨਾਂ ਦੋਸ਼ਾਂ ਨੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਅਕਸਰ ਨੂੰ ਪੰਜਾਬ ਦੀਆਂ ਹੋਰ ਟਰੱਕ ਯੂਨੀਅਨਾਂ ਦੀਆਂ ਅਤੇ ਆਮ ਲੋਕਾਂ ਦੀਆਂ ਨਜ਼ਰਾਂ ਵਿੱਚ ਖਰਾਬ ਕੀਤਾ ਹੈ। ਤੁਸੀਂ ਪੀਟੀਸੀ ਪੰਜਾਬ ਚੈਨਲ ਨੂੰ ਇੱਕ ਇੰਟਰਵਿਊ ਦੇ ਕੇ ਭਵਾਨੀਗੜ੍ਹ ਦੀ ਕਮੇਟੀ ਟਰੱਕ ਯੂਨੀਅਨ ਦੀ ਕਾਰਜ ਪ੍ਰਣਾਲੀ ਵਿਰੁੱਧ ਬਿਨਾਂ ਕਿਸੇ ਤੱਥ ਅਤੇ ਸਬੂਤ ਦੇ ਝੂਠੇ ਬੇਬੁਨਿਆਦ ਦੋਸ਼ ਲਗਾਏ ਹਨ। ਭਵਾਨੀਗੜ੍ਹ ਦੀ ਮੈਂਬਰਸ਼ਿਪ ਅਤੇ ਮੈਂਬਰਸ਼ਿਪ ਤੋਂ ਮੁਅੱਤਲ ਕੀਤਾ ਗਿਆ ਹੈ। ਭਵਾਨੀ ਦੂਜੇ ਨੰਬਰ ਤੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨਾਲ ਤੁਹਾਡਾ ਰਜਿਸਟ੍ਰੇਸ਼ਨ ਸਾਰੇ ਵਾਹਨ ਨੂੰ ਕਿਸੇ ਵੀ ਤਰ੍ਹਾਂ ਦੇ ਵਪਾਰ ਅਤੇ ਆਵਾਜਾਈ ਕਰਨ ਤੋਂ ਰੋਕ ਦਿੱਤਾ ਗਿਆ ਹੈ। ਤੁਹਾਨੂੰ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਕੰਮਕਾਜ ਤੇ ਸਿੱਧੇ ਅਤੇ ਅਸਿੱਧੇ ਤੌਰ ਤੇ ਕਿਸੇ ਵੀ ਕਿਸਮ ਦਾ ਬਿਆਨ ਦੇਣ ਤੋਂ ਸਖਤ ਨਾਲ ਰੋਕਿਆ ਦੀ ਨਵੀਂ ਰਜਿਸਟ੍ਰੇਸ਼ਨ ਲਈ ਪੰਜਾਹ ਹਜ਼ਾਰ ਰੁਪਏ ਪ੍ਰਤੀ ਵਾਹਨ ਵਸੂਲੇ ਹਨ। ਚੌਥੇ ਨੰਬਰ ਤੇ ਵੀ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਕੰਟੇਨਰਾਂ ਦਾ ਟੈਂਡਰ ਚੌਦਾਂ ਲੱਖ ਰੁਪਏ ਵਿੱਚ ਕਿਸੇ ਤੀਜੇ ਵਿਅਕਤੀ ਨੂੰ ਦੇ ਕੇ ਘਪਲਾ ਕੀਤਾ ਹੈ। ਬੜੀ ਹੈਰਾਨੀ ਦੀ ਗੱਲ ਹੈ ਕਿ ਤੁਸੀਂ ਕਦੇ ਵੀ ਪਹਿਲਾਂ ਉਕਤ ਦੋਸ਼ਾਂ ਬਾਰੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨੂੰ ਸੂਚਿਤ ਨਹੀਂ ਕੀਤਾ ਅਤੇ ਨਾ ਹੀ ਵੱਖ-ਵੱਖ ਤਰੀਕਿਆਂ ਰਾਹੀਂ ਡੇਢ ਦੋ ਕਰੋੜ ਦੇ ਘਪਲੇ ਬਾਰੇ।
ਹੁਣ ਜਿਹੜੇ ਆ ਇਹ ਬੇਤੁਕੇ ਬਿਆਨ ਦੇ ਕੇ ਇਹ ਆਪਣੀ ਯੂਨੀਅਨ ਨੂੰ ਜਿੰਦਾ ਲਵਾਉਣਾ ਚਾਹੁੰਦੇ ਨੇ ਸਿੱਧੇ ਤੌਰ ਤੇ, ਪਰ ਮੈਂ ਜਿੰਨਾ ਟਾਈਮ ਮੈਨੂੰ ਜ਼ਿੰਮੇਵਾਰੀ ਮਿਲੀ ਹੈ, ਇਸ ਸਾਲ ਤੱਕ ਕੁਝ ਵੀ ਹੋ ਜੇ, ਮੈਂ ਤੁਹਾਡੇ ਹੱਕ ਲਈ ਤੁਹਾਡੇ ਨਾਲ ਦਿਨ ਰਾਤ ਖੜਾ ਤੇ ਯੂਨੀਅਨ ਨੂੰ ਕੁਝ ਵੀ ਨਹੀਂ ਹੋਣ ਦਊਂਗਾ। ਇਹ ਮੇਰੀ ਜ਼ਿੰਮੇਵਾਰੀ ਹੈ ਜੀ। ਨੇ।
ਹੈ
ਹਿਸਾਬ 'ਚ ਤਾਂ ਆਪਾਂ ਤਾੜੀਆਂ ਹੀ ਮਾਰਨੀਆਂ ਹੁੰਦੀਆਂ ਨੇ ਜੀ, ਤੁਹਾਡੇ ਵਾਰੀ ਵੀ ਤਾੜੀਆਂ ਹੀ ਮਾਰੀਆਂ ਤੀਆਂ ਜੀ।
ਬੁਲਾਈ ਨਹੀਂ ਗਿਆ ਯਾਰ ਸਾਹਿਬ ਚ ਤਾਂ ਕਿਸੇ ਨੂੰ। ਐ ਥੋੜਾ ਹੁੰਦਾ ਵੀ ਦੋ ਘੰਟੇ ਹਿਸਾਬ ਦੇ ਦੋ।
ਤੁਸੀਂ ਉਹ ਹਿਸਾਬ ਕਿਤਾਬ ਉਹਨਾਂ ਨਾਲ ਕਰੋ ਜਿਹੜੀ ਆ ਉਹਨਾਂ ਦੀ ਗੱਲ।
ਦੇਖੋ, ਅਸੀਂ ਤਾਂ ਤੇਰੇ ਨਾਲ ਸਾਡਾ ਉਹਨਾਂ ਨੂੰ ਤਾਂ ਬੁਲਾ ਲਾਂਦੇ, ਉਹਨਾਂ ਨੂੰ ਵੀ ਪੁੱਛ ਲਾਂਦੇ ਅਸੀਂ।
ਹਾਂ, ਫਿਰ ਤੁਸੀਂ ਉਹਨਾਂ ਨੂੰ ਪੁੱਛੋ ਨਾ ਇਹ ਗੱਲ, ਸਾਨੂੰ ਥੋੜਾ ਪੁੱਛ ਰਹੇ ਹੋ।
ਨਹੀਂ ਦੇਖੋ, ਹਾਂ,
ਨਹੀਂ, ਤੁਸੀਂ ਉਹਨਾਂ ਬਾਰੇ ਨਾ ਕਰੋ ਨਾ, ਤੁਸੀਂ ਆਪਣੀ ਪ੍ਰਧਾਨਗੀ ਕਰੋ। ਤੁਸੀਂ ਆਪਣੀ ਪ੍ਰਧਾਨਗੀ ਕਰੋ, ਉਹਨਾਂ ਨੂੰ ਨਾ ਲਾਓ ਨਾ ਵਿੱਚ, ਗੁਰਪ੍ਰੀਤ ਹੋਰਾਂ ਨੂੰ ਨਾ ਲਾਓ ਨਾ ਵਿੱਚ।
ਅਸੀਂ ਤਾਂ ਤੁਹਾਨੂੰ ਟਾਈਮ ਕਰਨ ਨੂੰ ਕਿਹਾ ਤੁਸੀਂ ਆਪ ਗਏ ਹੋ। ਗੁਰਪ੍ਰੀਤ ਹੋਰੀ ਨੂੰ ਬੁਲਾਓ ਨਾ ਉਰੇ।
ਨੰਬਰ ਇੱਕ ਤੇ ਵੀ ਤੁਸੀਂ ਦੋਸ਼ ਲਗਾਇਆ ਹੈ ਕਿ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨੇ ਡੇਢ ਮਹੀਨੇ ਵਿੱਚ ਹਰ ਰਜਿਸਟਰਡ ਟਰੱਕ ਆਪਰੇਟਰ ਅਤੇ ਇੱਕ ਪੁਆਇੰਟ ਤੀਹ ਰੁਪਏ ਪ੍ਰਤੀ ਸੌ ਸੌ ਰੁਪਏ ਦੇ ਹਿਸਾਬ ਨਾਲ ਵਸੂਲ ਕੇ ਸਤਾਰਾਂ ਲੱਖ ਰੁਪਏ ਦਾ ਘਪਲਾ ਕੀਤਾ ਹੈ। ਦੂਜੇ ਨੰਬਰ ਤੇ ਗੁੰਡਾ ਟੈਕਸ ਵਜੋਂ ਦੋ ਸੌ ਰੁਪਏ ਪ੍ਰਤੀ ਵਾਹਨ ਵਸੂਲ ਕੇ ਸੱਤ ਮਹੀਨੇ ਵਿੱਚ ਚਾਰ ਪੁਆਇੰਟ ਸੱਠ ਲੱਖ ਰੁਪਏ ਦਾ ਘਪਲਾ ਕੀਤਾ ਹੈ। ਤੀਜੇ ਨੰਬਰ ਆਇਆ ਹੈ ਕਿ ਮਿਤੀ ਕਿ ਮਿਤੀ ਬਾਰਾਂ ਤਿੰਨ ਪੱਚੀ ਨੂੰ ਤੁਹਾਡੇ ਵੱਲੋਂ ਆਪਣੇ ਕੁਝ ਸਾਥੀਆਂ ਕਮੇਟੀ ਮੈਂਬਰਾਂ ਸਮੇਤ ਪ੍ਰੈਸ ਕਾਂ ਪ੍ਰੈਸ ਕਲੱਬ ਸੈਕਟਰ ਸਤਾਈ ਚੰਡੀਗੜ੍ਹ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਵਿੱਚ ਤੁਹਾਡੀ ਜਿਸ ਵਿੱਚ ਤੁਸੀਂ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਪਿਛਲੇ ਪ੍ਰਧਾਨਾਂ ਅਤੇ ਕਮੇਟੀ ਮੈਂਬਰਾਂ ਦੀ ਕਾਰ ਕਾਰਜ ਪ੍ਰਣਾਲੀ ਵਿਰੁੱਧ ਝੂਠੇ, ਬੇਤੁਕੇ ਅਤੇ ਬੇਬੁਨਿਆਦ ਦੋਸ਼ ਲਗਾਏ।
ਪ੍ਰਧਾਨ ਜੀ, ਬੰਦ ਜਿਹੜਾ ਦੋ ਸੌ ਰੁਪਇਆ ਲੱਗਿਆ ਆਪਣੀ ਸਾਰੇ ਸਹਿਮਤੀ ਨਾਲ ਲੱਗਿਆ ਸੀ ਕਿ ਨਹੀਂ ਲੱਗਿਆ ਸੀ ਜੀ?
ਇਹ ਸਾਰਿਆਂ ਦੀ ਸਹਿਮਤੀ ਨਾਲ ਲੱਗਿਆ ਤੇ
ਨਹੀਂ, ਫਿਰ ਚੌਦਾਂ ਲੱਖ ਹੁਣ ਕਹਿੰਦੇ
ਵੀਰੇ, ਫਿਰ ਗੱਡੀਆਂ ਵੀ ਪਾਉਣੀਆਂ ਬੰਦ ਕਰੀ ਨੇ, ਇੱਕ ਸੌ ਸਤਾਸੀ ਗੱਡੀਆਂ ਵੀ ਬੰਦ ਨੇ। ਜਿਹੜੀਆਂ ਇੱਕ ਸੌ ਸਤਾਸੀ ਗੱਡੀਆਂ ਬੰਦ, ਇਹਨਾਂ ਦਾ ਵੀ ਹਿਸਾਬ ਦੇ ਕੇ ਜਾਣ ਨਾ ਉਹ।
ਉਹ ਫਿਰ ਤੁਸੀਂ ਉਹਨਾਂ ਨਾਲ ਗੱਲ ਕਰੋ ਨਾ।
ਅਸੀਂ ਤਾਂ ਤੁਹਾਨੂੰ ਕਹਿੰਦੇ ਵੀ ਅਸੀਂ ਆਪਣਾ ਤੁਸੀਂ ਕਿਉਂ ਕਹਿੰਦੇ ਇੱਕ ਸੌ
ਯੂਨੀਅਨ ਭਵਾਨੀਗੜ੍ਹ ਵਿੱਚ ਟਰੱਕ ਆਪਰੇਟਰਾਂ ਵੱਲੋਂ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਦੋਵਾਂ ਨੂੰ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਕਮੇਟੀ ਮੈਂਬਰ ਅਤੇ ਸਮੂਹ ਆਪਰੇਟਰਾਂ ਲਿਖਤੀ ਰੂਪ ਵਿੱਚ ਬਿਨਾਂ ਸ਼ਰਤ ਮਾਫੀ ਮੰਗਣ ਆਖਰ ਮਾਫੀ ਮੰਗਣ ਤੇ ਮੌਕਾ ਦਿੱਤਾ ਜਾਂਦਾ ਹੈ। ਤੁਹਾਨੂੰ ਮਾਫੀਨਾਮਾ ਪ੍ਰਾਪਤ ਹੋਣ ਤੋਂ ਬਾਅਦ ਕਮੇਟੀ ਇਸ ਗੱਲ ਤੇ ਵਿਚਾਰ ਕਰੇਗੀ ਤੁਹਾਨੂੰ ਮੈਂਬਰਸ਼ਿਪਾਂ ਬਹਾਲ ਕੀਤੀਆਂ।
ਕੀ ਕਰਦਾ ਉਹ ਨੰਬਰ ਤਾਂ ਗਿਆ ਕੋਰਟ ਤੋਂ। ਉਹਨਾਂ ਦੇ ਨੰਬਰ ਹਰੇਕ ਦੇ ਸਪੈਸ਼ਲ ਵੀ ਦੇ ਗਿਆ, ਜਿਹੜਾ ਪ੍ਰਧਾਨ ਉਹਦਾ ਨੰਬਰ ਜਿਹੜਾ ਕੋਈ ਮਾੜਾ ਜਿਹਾ ਬੋਲਦਾ ਹੈਗਾ। ਦੇਖੋ, ਇਹ ਤਾਂ ਕੋਈ ਗੱਲ ਨਹੀਂ ਹੈਗੀ ਨਾ। ਫਿਰ ਤੁਸੀਂ ਕਿਵੇਂ ਰੱਖੋਗੇ ਯੂਨੀਅਨ ਦੀਆਂ ਗੱਡੀਆਂ ਤਾਂ ਆ ਗਿਆ?
ਜੇ ਹੁਣ ਬਿਨਾਂ ਉਹਨਾਂ ਲਵੇ ਕੋਈ ਸਬੂਤ ਨੇ ਪੇਸ਼ ਕਰਦੇ ਨਾ ਉਹ।
ਆਂਦੇ ਯਾਰ, ਅਸੀਂ ਸਬੂਤ ਖੜੇ, ਕੋਰਟ ਰਾਹੀਂ ਦਾ ਬੰਦ ਕਰਾਇਆ ਇੱਕ ਬੈਂਕ ਨੇ ਉੱਤੀ, ਕੋਰਟ ਰਾਹੀਂ ਬੰਦ ਹੋਇਆ ਹੋਇਆ, ਉਹ ਤਾਂ ਹੋਇਆ ਨਹੀਂ ਉਹ।
ਕੀ ਨਹੀਂ ਹੋਇਆ?
ਕੋਰਟ ਰਾਹੀਂ ਬੰਦ ਹੋਇਆ ਜਿਹੜਾ।
ਦੋ ਸੌ ਰੁਪਇਆ ਗੁੰਡਾ ਟੈਕਸ ਕਹਿ ਕੇ ਜਾਂ ਆਪਣਾ ਇੱਕ ਪੁਆਇੰਟ ਤੀਹ ਵਾਲਾ ਉਹ ਰੱਖ ਕੇ ਜੀ, ਉਹ ਜੋ ਵੀ ਹੋਇਆ ਸਾਡਾ ਇਹ ਫੈਸਲਾ ਸਾਰੇ ਪ੍ਰਧਾਨਾਂ ਦੀ ਅਗਵਾਈ ਵਿੱਚ ਹੋਇਆ।
ਹੂੰ
ਅਤੇ ਹੁਣ ਅਸੀਂ ਜਦ ਅਸੀਂ ਉੱਥੇ ਜਾ ਕੇ ਸਹੁੰ ਵੀ ਚੁੱਕੇ ਆਏ, ਉਹ ਤੋਂ ਬਾਅਦ ਵੀ ਉਹ ਸਾਡੇ 'ਤੇ ਕਿੰਤੂ ਪਰੰਤੂ ਟਿੱਪਣੀਆਂ ਕਰ ਰਹੇ ਨੇ।
ਹੂੰ ਕੌਣ ਕੌਣ ਕਰ ਰਹੇ ਨੇ?
ਉਹ ਮਨਜੀਤ ਸਿੰਘ ਕਾਕਾ ਅਤੇ ਉਸਦਾ ਭਰਾ ਵੀ ਕਰ ਰਿਹਾ ਸੀ ਜੀ।
ਹੂੰ ਠੀਕ ਹੈ।
ਅਤੇ ਅਸੀਂ ਕਹਿੰਦੇ ਵੀ ਉਹਨਾਂ ਦੀ ਜੋ ਲੜਾਈ ਹੈ ਉਹ ਐਮ ਐਲ ਏ ਸਾਹਿਬ ਨਾਲ ਆ, ਤਾਂ ਉਹ ਆਪਦੀ ਉੱਧਰ ਨਿਬੇੜਨ, ਸਾਡੀ ਯੂਨੀਅਨ ਨੂੰ ਇਸ ਵਿੱਚ ਨਾ ਲਿਆਉਣ ਜੀ।
ਹੂੰ
ਹਾਂਜੀ ਹਾਂ, ਸਾਡੀ ਤਾਂ ਇਹੀ ਬੇਨਤੀ ਹੈ ਉਹਨਾਂ ਨੂੰ।
ਅੱਜ ਕੀ ਫੈਸਲਾ ਕੀਤਾ ਗਿਆ ਤੁਹਾਡਾ?
ਸਾਡੇ ਵੱਲੋਂ ਫੈਸਲਾ ਲਿਆ ਗਿਆ, ਜਿੰਨਾ ਟਾਈਮ ਉਹ ਸਾਤੋਂ ਲਿਖਤੀ ਰੂਪ 'ਚ ਇਹ ਆ ਕੇ ਮਾਫੀ ਨਹੀਂ ਮੰਗਦੇ ਵੀ ਹਾਂ ਵੀ ਜੋ ਸਾਡੇ 'ਤੇ ਦੋਸ਼ ਲਾ ਰਹੇ ਨੇ, ਵੀ ਅਸੀਂ ਉਹਨਾਂ ਟਾਈਮ ਉਹਨਾਂ ਦੀਆਂ ਗੱਡੀਆਂ ਅਤੇ ਸਿਕਿਉਰਿਟੀਆਂ ਮੈਂਬਰਸ਼ਿਪਾਂ ਰੱਦ ਕਰਾਂਗੇ ਜੀ।
ਹੂੰ ਠੀਕ ਹੈ। ਦੂਜੇ ਬੰਦੇ ਵੀ ਵਿੱਚ ਵਿਰੋਧ ਤਾਂ ਕਰ ਰਹੇ ਸੀ, ਕੋਈ ਸਵਾਲ ਕਰ ਰਹੇ ਸੀ।
ਜੋ ਜਿਵੇਂ
ਉਹ ਕੁਛ ਕੁ ਸ਼ਰਾਰਤੀ ਅਨਸਰ ਹੁੰਦੇ ਹੀ ਨੇ ਜੀ, ਤੁਹਾਨੂੰ ਪਤਾ, ਜੋ ਯੂਨੀਅਨ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਹੂੰ
ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੀ ਯੂਨੀਅਨ ਇੱਕ ਗਰੀਬ ਲੋਕ ਇਸ ਨਾਲ ਜੁੜੇ ਹੋਏ ਨੇ, ਵੀ ਇਸ ਨੂੰ
ਹੂੰ
ਉਹ ਕਹਿੰਦੇ
ਤੁਸੀਂ ਤੇ ਗਲਤ ਮਲਤ ਤਰੀਕੇ ਨਾਲ।
ਨਹੀਂ, ਜਿਵੇਂ ਕਹਿੰਦੇ ਨੇ ਇੱਕ ਰੁਪਈਆ ਪੈਂਤੀ ਪੈਸੇ ਵਾਲਾ ਹਿਸਾਬ ਵੀ ਕਹਿੰਦੇ ਸੀ ਕੋਰਟ ਰਾਹੀਂ ਉਹ ਕਰਾਇਆ ਵੀ ਬੰਦ ਕਰਾਇਆ ਵੀ, ਉਹਦੇ ਬਾਰੇ।
ਉਹਦੇ ਬਾਰੇ ਜੀ ਮੈਨੂੰ ਕੋਈ ਜਾਣਕਾਰੀ ਨਹੀਂ, ਉਹ ਇਹਨਾਂ ਦੀ ਗੱਲ ਆ, ਉਹਦੇ ਬਾਰੇ ਨਹੀਂ ਆਪਾਂ ਨੂੰ ਪਤਾ।
ਤਾਂ ਜਦੋਂ ਲਾਸਟ ਟਾਈਮ ਤੁਸੀਂ ਪ੍ਰਧਾਨਗੀ ਲਈ ਸੀ ਤਾਂ ਉਦੋਂ ਹਿਸਾਬ ਦਿੱਤਾ ਗਿਆ ਸੀ ਜਾਂ ਫਿਰ ਨਹੀਂ?
ਹਾਂਜੀ ਹਾਂਜੀ, ਹਿਸਾਬ ਇਕੱਲੇ ਇਕੱਲੇ ਪੈਸੇ ਦਾ ਉਹ ਹਿਸਾਬ ਦੇ ਕੇ ਗਏ ਨੇ ਜੀ ਇੱਥੇ।
ਹੂੰ
ਹਾਂਜੀ, ਇਹ ਹੁਣ ਉਹੀ ਰੌਲਾ ਪਾਉਂਦੇ ਨੇ, ਉਸ ਦਿਨ ਇੱਥੇ ਆ ਕੇ ਹਿਸਾਬ ਮੰਗਦੇ, ਇੱਥੇ ਲੋਕਾਂ ਦੇ ਵਿੱਚ ਆ ਕੇ ਲੋਕ ਬੈਠੇ।
ਜਾਣੀ ਕਿ ਹਰ ਸਾਲ ਦੀ ਤਰ੍ਹਾਂ ਹਿਸਾਬ ਦਿੱਤਾ ਗਿਆ ਉਵੇਂ ਹੋਇਆ।
ਹਾਂ, ਹਰ ਸਾਲ ਦੀ ਤਰ੍ਹਾਂ ਇੱਥੇ ਉਹਨਾਂ ਨੇ ਹਿਸਾਬ ਦੇ ਕੇ ਗਏ ਨੇ ਜੀ ਜਨਤਾ ਦੇ ਵਿੱਚ।
ਹੂੰ
ਤਾਂ ਉਹਨਾਂ ਦੀਆਂ ਗੱਡੀਆਂ ਜਿੰਨਾ ਸਾਡੇ ਲਿਖੀ ਲਿਖਤੀ ਰੂਪ ਦੇ ਵਿੱਚ, ਤਾਂ ਉਹਨਾਂ ਸਮਾਂ ਗੱਡੀਆਂ
ਠੀਕ ਹੈ।
ਹਾਂ, ਉਹਨਾਂ ਉਹਨਾਂ ਸਮਾਂ ਅਸੀਂ ਉਹਨਾਂ ਦੀਆਂ ਗੱਡੀਆਂ ਨਹੀਂ ਲਿਖਾਂਗੇ ਜੀ, ਜਿੰਨਾ ਟਾਈਮ ਉਹ
ਜਿਹੜੀਆਂ।
ਗਿਣਤੀ ਚ ਗਿ-
ਲਿਖਤੀ ਰੂਪ।
ਜਿਵੇਂ ਕਿ ਪ੍ਰਗਟ ਢਿੱਲੋਂ ਦੀ ਗੱਡੀ ਦਾ ਪਿੱਛੇ ਨੰਬਰ ਵੀ ਗੋਲ ਰਿਹਾ, ਉਹ ਨੰਬਰ ਵੀ ਤੁਸੀਂ ਕਿਵੇਂ ਉਹ ਕਰੋਗੇ?
ਗਿਣਤੀ ਚ ਕਿੰਨੀਆਂ ਕੁ ਗੱਡੀਆਂ ਨੇ?
ਉਸ ਉਸ ਬਾਰੇ ਨਹੀਂ, ਮੇਰੇ ਧਿਆਨ 'ਚ ਨਹੀਂ ਹੈਗਾ ਜੀ ਉਹ।
ਇਹ ਗਿਣਤੀ ਚ ਕਿੰਨੀਆਂ ਕੁ ਗੱਡੀਆਂ ਨੇ ਬਾਰੇ?
ਇਹ ਗਿਣਤੀ 'ਚ ਲਗਭਗ ਚਾਰ ਤੋਂ ਪੰਜ ਗੱਡੀਆਂ ਹੋਣਗੀਆਂ ਜੀ।
ਠੀਕ ਹੈ ਜੀ, ਠੀਕ ਹੈ।
ਓਕੇ।